2024 ਲੋਕ ਸਭਾ ਚੋਣਾਂ ਦੇ ਉਮੀਦਵਾਰਾਂ ਦੀ ਲਿਸਟ ਜਾਰੀ ਕਰਦੇ ਸਾਂ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਵਿੱਚ ਆਪਣੀ ਨੈਤਿਕ ਹਾਰ ਕਬੂਲ ਕਰ ਲਈ ਹੈ ਕਿਉਂਕਿ ਜਿਹੜੇ 8 ਉਮੀਦਵਾਰਾਂ ਦੀ ਲਿਸਟ ਜਾਰੀ ਕੀਤੀ ਹੈ ਉਹਦੇ ਚ 5 ਮੰਤਰੀ 2 तितਲੀਆਂ ਤੇ ਇੱਕ ਕਲਾਕਾਰ तितਲੀਆਂ ਤਾਂ ਭਗਵੰਤ ਮਾਨ ਸਾਹਿਬ ਆਪ ਹੀ ਕਹਿੰਦੇ ਦੂਜੀ ਪਾਰਟੀ ਚ ਆਇਆ ਨੂੰ ਸੋ ਸੁਸ਼ੀਲ ਰਿੰਕੂ ਹੋਣ ਜੀਪੀ ਹੋਣ ਇਹ ਨੇ तितਲੀਆਂ ਸੋ ਅੱਜ ਪਹਿਲਾਂ ਤਾਂ 2 ਮਿੰਟ ਦਾ ਮੌਨ ਬਣਦਾ आम आदमी पार्टी ਦੇ ਉਹ ਦਰਿਆ ਬਚਾਉਣ ਵਾਲੇ ਵਰਕਰਾਂ ਲਈ ਜਿਨ੍ਹਾਂ ਨੂੰ ਲੱਗਦਾ ਸੀ ਕਿ ਆਮ ਆਦਮੀ ਪਾਰਟੀ ਆਮ ਘਰਾਂ ਦੇ ਨੌਜਵਾਨ ਨੂੰ ਇਹ ਮੌਕਾ ਦੇਗੀ ਪਰ ਨਹੀਂ ਇਹ ਤਾਂ ਮੰਤਰੀਆਂ ਨੂੰ ਕਲਾਕਾਰਾਂ ਨੂੰ ਤਿਤਲੀਆਂ ਨੂੰ ਮੌਕਾ ਦੇਣ ਵਾਲੀ ਪਾਰਟੀ ਹੈ ਔਰ ਅੱਜ ਪੰਜਾਬ ਅਰਵਿੰਦ ਕੇਜਰੀਵਾਲ ਨੂੰ ਭਗਵੰਤ ਮਾਨ ਸਾਹਿਬ ਨੂੰ ਇਹ ਸਵਾਲ ਕਰਦਾ ਹੈ ਕਿ ਮੰਤਰੀਆਂ ਨੂੰ ਚੋਣ ਕਿਉਂ ਲੜਾਈ ਜਾ ਰਹੀ ਹੈ ਕਿਉਂਕਿ ਮੰਤਰੀ ਤਾਂ ਪੰਜਾਬ ਦੀ ਬਿਹਤਰੀ ਲਈ ਬਣਾਏ ਸੀ ਪੰਜਾਬ ਦੇ ਲੋਕਾਂ ਤੱਕ ਪਾਲਿਸੀਆਂ ਪਹੁੰਚਾਉਣ ਦੇ ਲਈ ਬਣਾਏ ਸੀ ਉਹਨਾਂ ਦੀਆਂ ਮੁਸ਼ਕਲਾਂ ਦੁੱਖ ਤਕਲੀਫਾਂ ਦੂਰ ਕਰਨ ਦੇ ਲਈ ਬਣਾਏ ਸੀ ਕਿ ਮੰਤਰੀਆਂ ਨੂੰ ਸਿਰਫ ਇਸ ਗੱਲ ਕਰਕੇ ਚੋਣ ਲੜਾਈ ਜਾ ਰਹੀ ਹੈ ਕਿਉਂਕਿ ਸਾਰੇ ਸਰਵੇਖੇ ਦੇ ਵਿੱਚ ਆਮ ਆਦਮੀ ਪਾਰਟੀ ਬੁਰੇ ਤਰੀਕੇ ਦੇ ਨਾਲ ਹਾਰ ਰਹੀ ਹੈ ਤਾਂ ਜੋ ਇਹ ਮੰਤਰੀ ਆਪਣਾ ਦਬਦਬਾ ਆਪਣੀ ਕੁਰਸੀ ਦਾ ਦੁਰਉਪਯੋਗ ਕਰਕੇ ਆਮ ਆਦਮੀ ਪਾਰਟੀ ਲਈ ਚੋਣਾਂ ਜਿੱਤ ਸਕਣ ਸੋਦ ਪੰਜਾਬ ਦੇ ਗਵਰਨਰ ਸਾਹਿਬ ਨੂੰ ਅਪੀਲ ਹੈ ਕਿ ਇਹ ਜਿਹੜੇ ਮੰਤਰੀ ਨੇ ਇਹਨਾਂ ਤੋਂ ਅਸਤੀਫਾ ਲੈ ਜਾਣ ਤਾਂ ਜੋ ਇਹ ਆਪਣੇ ਅਹੁਦੇ ਦਾ ਦੁਰਉਪਯੋਗ ਨਾ ਕਰਨ ਔਰ ਆਮ ਆਦਮੀ ਪਾਰਟੀ ਨੂੰ ਇੱਕ ਨਸੀਹਤ ਕਿ ਜਿਹੜੇ 92 MLA ਤੁਹਾਨੂੰ ਪੰਜਾਬ ਦੀ ਬਿਹਤਰੀ ਲਈ ਦਿੱਤੇ ਸੀ ਉਹਨਾਂ ਤੋਂ ਪੰਜਾਬ ਦੇ ਲਈ ਕੰਮ ਲੋ ਪੰਜਾਬ ਦੀ ਬਿਹਤਰੀ ਦੇ ਲਈ ਕੰਮ ਲੋ ਲੋਕਾਂ ਦੀ ਭਲਾਈ ਦੇ ਲਈ ਕੰਮ ਲੋ ਇਸ ਤਰੀਕੇ ਦੇ ਨਾਲ ਮੰਤਰੀਆਂ ਨੂੰ ਚੋਣਾਂ ਦੇ ਵਿੱਚ ਝੋਕ ਕੇ ਆਮ ਆਦਮੀ ਪਾਰਟੀ ਨੇ ਇੱਕ ਵੀ ਚੋਣ ਨਹੀਂ ਜਿੱਤ ਲੈਣੀ ਉਰੇ ਕਰਾਰੀ ਹਾਰ ਹੋਣੀ ਹੈ ਕਾਂਗਰਸ ਤੇ ਆਮ ਆਦਮੀ ਪਾਰਟੀ ਦਾ ਜਿਹੜਾ ਗਠਜੋੜਨ ਹੈ ਪੰਜਾਬ ਦੇ ਵਿੱਚ ਲੁਕਿਆ ਹੋਇਆ ਜਿਹੜਾ ਚੋਣਾਂ ਤੋਂ ਬਾਅਦ ਇਕੱਠੇ ਹੋ ਤੁਸੀਂ ਉਹ ਕਹਿੰਦੇ ਹੋ ਸੋ ਇਹਨੂੰ ਲੋਕ ਬੁਰੇ ਤਰੀਕੇ ਦੇ ਨਾਲ ਨਕਾਰ ਦੇਣਗੇ ਜਿਹੜੀਆਂ 2024 ਦੀਆਂ ਲੋਕ ਸਭਾ ਦੀਆਂ ਚੋਣਾਂ